ਸਤਿ ਸ਼੍ਰੀ ਅਕਾਲ। I hope, ਉਮੀਦ ਹੈ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੀ ਵੀਡੀਓ ਬੇਹੱਦ ਖਾਸ ਹੈ Malta ਦੇ ਲਈ। Malta ਕੰਟਰੀ ਸ਼ੈਨਗਨ ਦੀ ਕੰਟਰੀ ਹੈ, ਬਟ ਇਹ ਇੱਕ ਟਾਪੂ ਆ, ਵੱਖਰਾ ਸਾਈਡ ਤੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਜਿਹੜੇ ਲੋਕ ਨਾ ਸੋਚਦੇ ਆ ਕਿ ਅਸੀਂ ਇਸ ਕੰਟਰੀ ਤੋਂ ਮੂਵ ਕਰ ਜਾਂਗੇ, ਇੱਧਰ ਹੋ ਜਾਂਗੇ, ਉਦਾਂ ਦਾ ਕੁਝ ਵੀ ਨਹੀਂ ਆ। ਜਾਣਾ ਪੈਣਾ Malta, ਰਹਿਣਾ ਵੀ ਪੈਣਾ ਉੱਥੇ। ਵਰਕ ਪਰਮਿਟ ਮਿਲੂਗਾ ਇੰਡੀਆ ਤੋਂ, ਡਰਾਈਵਿੰਗ ਦਾ ਕੰਮ ਆ, ਟੈਕਸੀ ਡਰਾਈਵਰ ਜਾ ਸਕਦੇ ਆ, ਕੈਬ ਡਰਾਈਵਰ ਜਾ ਸਕਦੇ ਆ, ਟਰਾਲਾ ਡਰਾਈਵਰ ਜਾ ਸਕਦੇ ਆ, ਐਨੀਥਿੰਗ ਕੋਈ ਵੀ ਜਾ ਸਕਦਾ ਆ। ਜਾਣਾ ਚਾਹ ਰਹੇ ਆ, ਕਾਫੀ ਟਾਈਮ ਤੋਂ ਵੇਟਿੰਗ ਦੇ ਵਿੱਚ ਆ, ਦੇਰ ਨਾ ਕਰੋ, ਅੱਜ ਤੁਸੀਂ ਅਪਲਾਈ ਕਰ ਸਕਦੇ ਆ Malta work permit. Malta country ਬੇਹੱਦ ਵਧੀਆ ਕੰਟਰੀ ਹੈ, ਸ਼ੈਨਗਨ ਦੀ ਕੰਟਰੀ ਹੈ, ਯੂਰੋ ਚੱਲਦਾ ਆ ਔਰ ਜਿਹੜਾ ਵਰਕ ਹੈ ਵੀਜ਼ਾ ਆ, ਉਹ ਤਕਰੀਬਨ 3-4 ਮੰਥ ਦੇ ਵਿੱਚ ਆ ਜਾਂਦਾ ਆ। ਹੁਣ ਤੁਸੀਂ ਅਪਲਾਈ ਕਰ ਸਕਦੇ ਆ, ਟਾਈਮ 10 ਦਸੰਬਰ ਦਾ ਟਾਈਮ ਆ, ਉਹ ਤੋਂ ਪਹਿਲਾਂ ਪਹਿਲਾਂ ਅਪਲਾਈ ਕਰੋ। ਅੱਜ 2 ਦਸੰਬਰ ਹੋ ਚੁੱਕਿਆ ਹੈ, ਆਪਣੇ ਕੋਲ 8 ਦਿਨ ਆ, ਅਪਲਾਈ ਕਰ ਸਕਦੇ ਆ। ਡਾਕੂਮੈਂਟਸ ਜਿਹੜੇ ਆ, ਨਾਰਮਲ ਡਾਕੂਮੈਂਟਸ ਆ, ਇੰਡੀਅਨ ਲਾਇਸੈਂਸ ਹੋਣਾ ਚਾਹੀਦਾ ਆ ਔਰ ਜੇ ਫੋਰਨਰ ਲਾਇਸੈਂਸ ਆ ਉਹਨਾਂ ਨੂੰ ਪਹਿਲ ਆ। ਪਾਸਪੋਰਟ ECR, non ECR available ਚੱਲ ਸਕਦੇ ਆ, ਤੁਸੀਂ ਫੋਲੋ ਕਰ ਸਕਦੇ ਆ Facebook, YouTube, Instagram, MU Immigration। Most welcome. Sat Sri ਅਕਾਲ, ਆਦਾਬ।